ਅੱਜ ਮੈਂ ਸੈਣੀ ਪਿੰਡ ਦੇ ਵਿੱਚ ਜਿੱਥੇ ਸਾਫ ਦਾ ਸਰਪੰਚ ਦਾ ਬੇਟਾ ਜਿਹੜਾ ਕਿ ਆਪ ਸਰਪੰਚੀ ਦਾ ਕੰਮ ਇਹਦੇ ਸੁਣਵਾਉਂਦਾ ਸੀ ਉਸ ਦਾ ਬੇਦਰਦੀ ਦੇ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਤੇ ਪੁਲਿਸ ਕਹਿ ਰਹੀ ਹੈ ਬੰਦੇ ਨੇ ਨਸ਼ਾ ਕਰਿਆ ਹੋਇਆ ਸੀ ਤੇ ਨਜਾਇਜ਼ ਹਥਿਆਰ ਨਾਲ ਮਾਰਤਾ ਮੈਂ ਪੁੱਛਦਾ ਫਿਰ ਤੁਸੀਂ ਤਾਂ ਕਹਿੰਦੇ ਨਸ਼ੇ ਬੰਦ ਹੋਗੇ ਫਿਰ ਨਸ਼ਾ ਕਿਸ ਤਰ੍ਹਾਂ ਕਰਿਆ ਹੋਇਆ ਸੀ ਲੁਧਿਆਣਾ ਤੋਂ ਪੁਲਿਸ ਕਹਿੰਦੀ ਹੈ ਨਜਾਇਜ਼ ਹਥਿਆਰ ਲਿਆਇਆ ਇਹਦਾ ਮਤਲਬ ਲੁਧਿਆਣਾ ਵਿੱਚ ਨਜਾਇਜ਼ ਹਥਿਆਰ ਵੀ ਵਿਕਦਾ ਹੈ ਲਾਓ ਐਂਡ ਆਰਡਰ ਦੀ ਸਥਿਤੀ ਕੀ ਹੈ ਦੂਸਰਾ ਇਹ ਹੈ ਕਿ ਇਹ ਇੱਕ ਜੁਝਾਰੂ ਲੀਡਰ ਸੀ ਸੁਖਵਿੰਦਰ ਸਿੰਘ ਜਿਹੜਾ ਕਿ ਸਰਕਾਰ ਦੇ ਖਿਲਾਫ ਬੋਲਦਾ ਸੀ ਪੰਜਾਬ ਦੇ ਐਮਐਲਏ ਦੇ ਖਿਲਾਫ ਬੋਲਦਾ ਸੀ ਲੋਕਾਂ ਦੇ ਹੱਕ ਵਿੱਚ ਬੋਲਦਾ ਸੀ ਮਾਮਾ ਦੇ ਪੁੱਤ ਤੇ ਇਹਨਾਂ ਨੂੰ ਇਹ ਪਸੰਦ ਨਹੀਂ 22 ਸਾਲ ਪਹਿਲਾਂ ਮੈਂ ਇਸ ਬੰਦੇ ਕੋਲ ਪਹਿਲਾਂ ਵੀ ਆਇਆ ਸੀ ਜਦੋਂ ਐਮਐਲਏ ਨੇ ਇਹਨੂੰ ਕਿਹਾ ਕਿ ਮੈਂ ਤੇਰੇ ਲਫੜਬਾਰ ਨਹੀਂ ਰਹਾ ਤੇ ਇਹਦੇ ਖਿਲਾਫ ਐਮਐਲਏ ਬੋਲਿਆ ਸੀ ਅਸੀਂ ਜੇ ਕਿ ਉਸ ਤੋਂ ਬਾਅਦ ਇਧਰ ਅਸਲਾ ਲੈ ਲਿਆ ਗਿਆ ਇਹਨੂੰ ਨਹਤਕਾ ਕਰ ਦਿਆ ਗਿਆ ਤੇ ਇਹਦੇ ਪਰਚੇ ਵੀ ਹੋਏ ਅੱਜ ਉਸ ਦਾ ਖਤਰ ਹੋ ਗਿਆ ਹੈ ਕੱਲ ਇਹ ਆਵਾਜ਼ ਉੱਚੀ ਸੀ ਉਹਨਾਂ ਦੇ ਭੈਣ ਜੀ ਖੜੇ ਐ ਬਲਤੇਜ ਪਤਨ ਇਹ ਉਹਦਾ ਭਰਾ ਖੜਾ ਹੈ ਇਹਨਾਂ ਨੇ ਮੈਨੂੰ ਦੱਸਿਆ ਕਿ ਇਹਦੇ ਵਿੱਚ ਉਹ ਹਮੇਸ਼ਾ ਕਹਿੰਦਾ ਸੀ ਕਿ ਲਾਭ ਸਿੰਘ ਓਗੇ ਤੋਂ ਮੈਨੂੰ ਖਤਰਾ ਹੈ ਕੇਸ ਕਰਕੇ ਇਹਦੀ ਤਹਿਕੀਕਾਤ ਹੋਣੀ ਚਾਹੀਦੀ ਹੈ ਤੇ ਲਾਭ ਸਿੰਘ ਓਗੇ ਕੇ ਕੱਲ ਇਹਨਾਂ ਨੇ ਪਰਚਾ ਦਰਜ ਕਰਾਇਆ ਇਹਨਾਂ ਨੇ ਐਮ.ਐਲ.ਏ ਦਾ ਨਾਮ ਲਿਆ ਪੁਲਿਸ ਕਹਿੰਦੀ ਇਹਦਾ ਨਾਮ ਵਿਚਨਾਪਾ ਕੇਸ ਕਮਜ਼ੋਰ ਹੋ ਜਾਣਾ ਇਹਨੂੰ ਪਾਉਣ ਨਹੀਂ ਦਿੱਤਾ ਨਾ ਤੁਸੀਂ ਅੱਜ ਜੋ ਸੋ ਅੱਜ ਅਸੀਂ ਮੰਗ ਕਰਦੇ ਹਾਂ ਕਿ 120 ਬੀਚ ਐਮਐਲਏ ਨੂੰ ਰੱਖਿਆ ਜਾਵੇ ਤੇ ਇਸ ਕੇਸ ਦੀ ਜਿਹੜੀ ਇਨਕੁਆਰੀ ਹੈ ਉਹ ਸੀਬੀਆਈ ਨੂੰ ਦਿੱਤੀ ਜਾਵੇ ਇੱਕ ਬਹੁਤ ਹੀ ਜਝਾਰੂ ਆਗੂ ਦਾ ਕਤਲ ਹੋਇਆ ਕੋਈ ਆਮ ਗੱਲ ਨਹੀਂ ਹੈ ਸਰਕਾਰ ਪਹਿਲਾਂ ਬੰਦੇ ਨੂੰ ਲਾਲਚ ਦਿੰਦੀ ਹੈ ਜਿਹੜੇ ਸਰਕਾਰ ਦੇ ਖਿਲਾਫ ਤੇ ਲੋਕਾਂ ਦੇ ਹੱਕ 'ਚ ਬੋਲਦੇ ਫਿਰ ਉਹਨੂੰ ਧਮਕੀ ਦਿੰਦੀ ਹੈ ਜੇ ਫੇਰ ਵੀ ਨਹੀਂ ਲੋਟ ਆਉਂਦਾ ਉਹਨੂੰ ਪਰਚੇ ਕਰਦੀ ਹੈ ਜੇ ਫੇਰ ਵੀ ਨਹੀਂ ਲੋਟ ਆਉਂਦਾ ਅੰਦਰ ਦਿੰਦੇ ਆ ਜੇ ਫੇਰ ਵੀ ਨਹੀਂ ਲੋਟ ਆਉਂਦਾ ਉਹਦੇ ਕੋ ਗੋਲੀਆਂ ਚੱਲਦੀਆਂ ਇਸੇ ਤਰ੍ਹਾਂ ਮਿਸੇ ਵਾਲੇ ਨੂੰ ਨਹੱਤਾਂ ਕੀਤਾ ਗਿਆ ਸੀ ਉਹਦੀ ਸਿਕਿਉਰਿਟੀ ਲਾ ਲਈ ਗਈ ਸੀ ਉਸੇ ਤਰ੍ਹਾਂ ਇਹਦਾ ਅਸਲਾ ਲੈ ਲਿਆ ਗਿਆ ਤੇ ਨੂੰ ਸਿਕਿਉਰਿਟੀ ਦਿੱਤੀ ਨਹੀਂ ਗਈ ਆ ਬੀਬੀ ਖੜੀ ਹੈ ਸਾਡੀ ਸਰਪੰਚ ਇਸ ਦਾ ਪੁੱਤ ਸੀ ਮੇਰਾ ਭਾਈ ਸੀ ਮੇਰੀ ਵੀ ਮਦਦ ਕੀਤੀ ਉਹਨੇ ਇਲੈਕਸ਼ਨ ਚ ਮੰਨੂ ਵੀ ਗਾਇਬ ਗਾਇਬ ਮਿਲਦਾ ਸੀ ਦੁੱਖ ਸੁੱਖ ਦੇ ਵਿੱਚ ਅਸੀਂ ਆਉਂਦੇ ਸੀ ਕੁੱਝ ਦੇ ਤੇ ਲੇਕਿਨ ਇਹਨਾਂ ਨੇ ਸਾਡੇ ਪਰਿਵਾਰ ਦਾ ਹੀਰਾ ਗੋਲੀਆਂ ਮਾਰ ਕੇ ਮਾਰਿਆ ਲੀਹੇ ਬਾਅਦ ਤੇ ਸਰਕਾਰ ਜ਼ਿੰਮੇਵਾਰ ਹੈ ਜਿਨ੍ਹਾਂ ਨੇ ਇਹਨੂੰ ਨਹਾਤਾ ਕੀਤਾ ਕਿ ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਬੰਦੇ ਜ਼ਿੰਮੇਵਾਰ ਹੈ ਉਹਨਾਂ ਤੇ ਪਰਚੇ ਦੇ ਵਿੱਚ ਨਾਮ ਪਾਇਆ ਜਾਵੇ ਤੇ ਇਹਦੀ ਇਨਕੁਆਰੀ ਜਿਹੜੀ ਸੀਬੀਆਈ ਨੂੰ ਦਿੱਤੀ ਉਹਨੂੰ ਸਭ ਤੁਸੀਂ ਕਹਿੰਦੇ ਹੋ ਸਿਆਸੀ ਕਤਲ ਪਰ ਪਰ ਪੁਲਿਸ ਕਹਿ ਰਹੀ ਹੈ ਕਿ ਪੈਸੇ ਦਾ ਲੈਣ ਦੇਣ ਦਾ ਮਾਮਲਾ ਸੀ ਉਹਨੇ ਸਾਰਾ ਕੁਝ ਕਹਿੰਦੀ ਹੈ ਲੇਕਿਨ ਪੁਲਿਸ ਨੂੰ ਮੈਂ ਪੁੱਛਣਾ ਚਾਹੁੰਦਾ ਨਾ ਨਾਜਾਇਜ਼ ਹਥਿਆਰ ਕਿਸ ਤਰ੍ਹਾਂ ਆ ਗਿਆ ਬੰਦੇ ਕੋਲ ਉਹ ਚਿੱਟਾ ਪੀ ਕਿਸ ਤਰ੍ਹਾਂ ਫਿਰਦਾ ਸੀ ਤੁਸੀਂ ਕਿਉਂ ਇਸ ਬੰਦੇ ਦਾ ਨਾਜਾਇਜ਼ ਅਸਲੀ ਹਥਿਆਰ ਜਿਹੜਾ ਇਹਦਾ ਆਪਣਾ ਸੀ ਜਿਹੜਾ ਕਿ ਲਾਇਸੈਂਸੀ ਸੀ ਉਹ ਥਾਣੇ ਵੀ ਜਾਵਾਂ ਕਰਾਇਆ ਹੋਇਆ ਸੀ ਜੇ ਉਹਦੇ ਪਾਸ ਹਥਿਆਰ ਹੁੰਦਾ ਤਾਂ ਉਹ ਦੂਸਰੇ ਬੰਦੇ ਦੀ ਹਿੰਮਤ ਨਹੀਂ ਸੀ ਪੈਣੀ ਇਹਦੇ ਗੋਲੀ ਮਾਰਦੇ ਪੁਲਿਸ ਕਹਿੰਦੀ ਜੇ اسلحਾ ਬੇਸਤਾ ਸੀ ਇਹਨਾਂ ਨੇ ਅੱਜ ਡੀਐਲਜੀ ਸਾਹਿਬ ਨੇ ਕਿਹਾ ਜੀ ਭਾਈ ਜੀ ਇਹ ਨੇ ਮੰਗ ਕੀਤੀ ਬਾਰ ਬਾਰ ਮੇਰਾ ਹਥਿਆਰ ਵਾਪਸ ਦੇ ਦਿਓ ਪੰਸਾ ਉਸ ਤੋਂ ਬਾਅਦ ਇਹ ਜ਼ੋਰ ਲਗਾ ਰਿਹਾ ਕਿ ਮੈਨੂੰ ਸਿਕਿਉਰਟੀ ਦੇ ਦਿਓ ਨਾ ਸਿਕਿਉਰਟੀ ਦਿੱਤੀ ਨਾ ਅਸਲਾ ਦਿੱਤਾ ਇਹਦਾ ਆਪਣਾ ਤੇ ਨਹਾਤੇ ਬੰਦੇ ਤੇ ਗੋਲੀਆਂ ਚੱਲਿਆ ਵਾਡਲ ਕਿਤੇ ਗੱਲਬਾਤ ਹੋਈ ਸੀ ਉਹਨਾਂ ਦੀ ਵੀਡੀਓ ਦੇ ਵਿੱਚ ਬੋਲ ਰਿਹਾ ਉਹ ਕਿ ਉਹ ਕੋਈ ਖਤਰਾ ਹੈ ਮੈਨੂੰ ਆ ਵੀਡੀਓ ਲੋਕ ਇੱਥੇ ਮਨਪਾਲ ਦਿਖਾ ਰਿਹਾ ਜੀਏ ਜੀ ਸਾਹਿਬ ਨੇ ਕਿਹਾ ਪੈਸਿਆਂ ਦਾ ਰੋਲਾ ਸੀ ਉਹਦੇ ਕਰਕੇ ਕਤਲ ਹੋਇਆ ਵੀਰ ਜੀ ਡੀਏਜੀ ਨੇ ਕਹਿ ਰਿਹਾ ਪਿੱਛੇ ਦੇ ਸਰਕਾਰ ਪਰ ਆ ਰਹੀ ਉਤੋਂ ਸਾਹਿਬ ਬੈਪਨ ਆਇਆ ਲੁਧਿਆਣੇ ਤੋਂ ਮਿਲ ਗਿਆ ਸੋਖਾ ਮਿਲ ਗਿਆ ਕਹਿ ਰਹੇ ਨੇ ਇਲੀਗਲ ਬੈਪਨ ਮੈਂ ਇਹੀ ਕਹਿ ਰਿਹਾ ਮੈਂ ਪਹਿਲਾਂ ਕਹਿ ਚੁੱਕਿਆ ਕਿ ਨਸ਼ਾ ਵੀ ਮਿਲ ਗਿਆ ਉਹਨੂੰ ਚਿੱਟਾ ਉਹਨੂੰ ਵੱਡੇ ਨੂੰ ਡਿਜੀਟਲ ਵੈਪਰ ਵੀ ਪ੍ਰੋਵਾਈਡ ਹੋ ਗਿਆ ਲੁਧਿਆਣੇ ਤੋਂ ਇਹਦੇ ਪਿੱਛੇ ਕੌਣ ਹੈ ਕੀ ਆ ਇਹ ਸਰਕਾਰ ਦੇ ਵਿੱਚ ਖੁੱਲੇ ਆਮ ਅਸਰਾ ਮਿਲ ਰਿਹਾ 12 ਘੰਟਿਆਂ ਵਿੱਚ ਬੰਨਾਂ ਦੇ ਦੋ ਕਤਲ ਹੋ ਗਏ ਜੀ ਦਰਸ਼ਾਣੇ ਤੋਂ ਬਾਅਦ ਦੋ ਕਤਲ ਹੋਏ ਆ ਜੀ ਤੁਸੀਂ ਇੱਥੇ ਹੀ ਦੇਖ ਲਓ ਪਿਛਲੇ 12 ਘੰਟਿਆਂ ਵਿੱਚ ਦੋ ਕਤਲ ਹੋ ਗਏ ਸਾਰੇ ਪੰਜਾਬ 'ਚ ਨਿਤ ਕਤਲ ਹੁੰਦੇ ਆ ਕਿੱਥੇ ਐਨ ਆਰਡੀ ਦੀ ਸਥਿਤੀ ਰੋਜ਼ ਫਰੋਤੀਆਂ ਮੰਗੀਆਂ ਜਾ ਰਹੀਆਂ ਰੋਜ਼ ਗੈਂਗਸਟਰਾਂ ਦੇ ਟੈਲੀਫੋਨ ਆ ਰਹੇ ਆ ਰੋਜ਼ ਗੈਂਗਸਟਰ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹਨ ਜੀ ਸਾਹਿਬ ਪਰਿਵਾਰ ਨੇ ਮੁੰਡੇ ਨੇ ਕਿੰਨੀ ਮਾਦਾ ਬਸਲਾ ਕੀ ਹੈ ਇਹ ਧਰਨਾ ਜਾਰੀ ਰੱਖਣਗੇ ਪਰਿਵਾਰ ਆਪਰੇ ਖੜੀ ਹੈ ਜੀ ਦੱਸੋ ਕੌਣ ਦੀ ਬੋਲ ਹੈ ਇੱਕ ਚੰਨੀ ਸਾਹਿਬ ਨੇ ਪਾਰਟੀ ਵਿੱਚ ਰਾਜਪਾਲ ਤੋਂ ਮਿਲਿਆ ਜਦੋਂ ਤੁਹਾਡੇ ਕੋਲ ਇਹ ਮਸਲਾ ਲੈ ਕੇ ਇਹਨਾਂ ਨੇ ਮੈਨੂੰ ਦੱਸ ਆਸੀ ਗੱਲ ਅੱਜ ਹੋਰ ਆ ਕੰਮ ਨਹੀਂ ਚੱਕਣਗੇ ਉਹਦੋਂ ਤੱਕ ਨਹੀਂ ਚੱਕਾਂਗੇ ਮੇਰਾ ਭਰਾ ਇਸ ਪਿੰਡ ਨੂੰ ਜੀ ਜੀ ਆਪਾਂ ਕੀ ਕਰਾ ਬੈਠੇ ਸੀਬੀਆਈ ਦੀ ਮੰਗ ਤੁਸੀਂ ਨਹੀਂ ਕਰਦੇ ਇਹਦੀ ਮੰਗ ਮੈਂ ਕਰ ਦਿੱਤੀ ਹੈ ਕਿ ਸੀਬੀਆਈ ਦੀ ਮੰਗ ਅਸੀਂ ਕਰਦੇ ਹਾਂ ਕਿ ਸੀਬੀਆਈ ਦੀ ਜਾਂਚ ਹੋਵੇ ਦੀ ਔਰ ਜਿਹੜੇ ਬੰਦੇ ਜ਼ਿੰਮੇਵਾਰ ਹੈ ਉਹਨਾਂ ਦਾ 120 ਬੀਜ ਜਿਹੜਾ ਪਰਿਵਾਰ ਕਹਿੰਦੇ ਆ ਆ ਦੇਖੋ ਮੈਂ ਨਾ ਕਰ ਉਹਨੇ ਮੁੰਡੇ ਨੂੰ ਫੋਨ ਕੀਤਾ ਉਹਨਾਂ ਦਾ ਪੈਸਾ ਹੈ ਦੇ ਦੇ 1000 ਰੁਪਏ ਆ ਜਾਂ 500 700 ਰੁਪਏ ਆਉਂਦੇ ਐਸੀ ਕਿਤੇ ਹਾਂ ਜਿਹੜਾ ਪਤਾ ਦੋ 450 ਇਹ ਕਹਿੰਦਾ ਵੀ ਆਪਣਾ ਬੰਨ ਕੇ ਆਇਓ ਜੀ ਨੇ ਐਸ ਇੱਥੇ ਇਥੇ ਇਲੈਕਸ਼ਨ ਲੜਨਾ ਸਰਪੰਚਾਂ ਨੂੰ ਦੂਸਰੇ ਨੂੰ ਕਹਿ ਰਿਹਾ ਇਹਨੂੰ ਪੂਰੀ ਸੁਣੋ ਤੁਸੀਂ ਸਾਰੇ ਜਾਣੀ ਛੱਤੀ ਸਾਹਿਬ ਕਦੋਂ ਤੋਂ ਬਾਅਦ ਬੰਦਾ ਲਾਈਵ ਹੋ ਰਿਹਾ ਸ਼ਰੀਆਮ ਇਹਦੇ ਪਿੱਛੇ ਦਲੇਰੀ ਕੀ ਦੇਖਦੇ ਹੋ ਇਹੀ ਮੈਂ ਕਹਿ ਰਿਹਾ ਕਿ ਪਿੱਛੇ ਹੈ ਕੌਣ ਹੈ ਕੀ ਰੋਲ ਹੈ ਐਮਐਲਏ ਦਾ ਉਹ ਤੁਸੀਂ ਕੱਢੋ ਨਾ ਬਾਹਰ ਜੈਨੂ ਸਾਹਿਬ ਅੱਜ ਅੱਜ ਪੁਲਿਸ ਨੂੰ ਦਾਅਵਾ ਕਰਦਾ ਕਿ ਜੀ ਪਰਿਵਾਰ ਮਿਲਦਾ ਹੈ ਤੇ ਆਉਂਦਾ ਉਹ ਇਹ ਲੜਾਈ ਕੱਲਾ ਨਹੀਂ ਲੜ ਸਕਦਾ ਕਿ ਕਾਂਗਰਸ ਪਾਰਟੀ ਦੇ ਕੱਲਾ ਇਸ ਤਰੀ ਸੀਡੀਆ ਜਾਂਦਰੀ ਲੈ ਕੇ ਰਾਜਪਾਲ ਉੱਪਰ ਤੱਕ ਭੱਜਣ ਲੱਗਿਆ ਵੀਰ ਜੀ ਇਹ ਇਹ ਪਰਿਵਾਰ ਆ ਦੋ ਬੰਦੇ ਨਾ ਦੇਖੋ ਜਾਂ ਬੀਬੀ ਨਾਲ ਦੇਖੋ ਵਿੱਚ ਮੰਨੋ ਵੀ ਦੇਖੋ ਵਿੱਚ ਕਾਲਾ ਕਿੱਡੋ ਬਿਖੜਾ ਹੈ ਵਿੱਚ ਸਾਰੇ ਜਿੰਨੇ ਜਨਤਾ ਖੜੀ ਹੈਗੀ ਵਿੱਚ ਇਹ ਸਾਰਾ ਇੱਕ ਪਰਿਵਾਰ ਹੈ ਐਸੀ ਇਕੱਠੇ ਹੋ ਕੇ ਲੜਾਈ ਲੜਨੀ ਹੈ ਹਰ ਪਰਿਵਾਰ ਨੂੰ ਹਿਸਾਬ ਲੈ ਕੇ ਦੇਣਾ ਰੁਕੇ ਕਈ ਵਾਰ ਕਹਿ ਦਿੱਤਾ ਜਾਂਦਾ ਸਿਆਸਤ ਹੋ ਜਾਂਦੀ ਆ ਹੁਣ ਇਹ ਭਾਨਾ ਸਿੱਧੂ ਹੋਰਾਂ ਨੇ ਵੀ ਗਰਮ ਹੋ ਗਏ ਸੀ ਕਹਿੰਦੇ ਸਿਆਸਤਵਾਦੀ ਨਾ ਕੀਤੀ ਜੇ ਪਰਿਵਾਰ ਨਾਲ ਤੁਸੀਂ ਖੜੇ ਹੋਵੋਗੇ ਫਿਰ ਭੇੜ ਜੀ ਐਸੀ ਅੱਜ ਵੀ ਖੜੇ ਐ ਉਸ ਪਰਿਵਾਰ ਸਾਡਾ ਨਹੀਂ ਐਸੀ ਪਰਿਵਾਰ ਦੇ ਮੈਂਬਰ ਐ ਮੇਰਾ ਭਾਈ ਸੀ ਉਹ ਮੇਰੇ ਨਾਲ ਖੜਦਾ ਸੀ ਮੇਰੇ ਇਲੈਕਸ਼ਨ 'ਚ ਮਦਦ ਕੀਤੀ ਮੈਂ ਪਰਿਵਾਰ ਦੇ ਨਾਲ ਖੜਨੇ ਜਿੰਨੇ ਸੋਸ਼ਲ ਮੀਡੀਆ ਚੈਨਲ ਨੇ ਜੀ